ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਵਿਸ਼ਾ ਰਹੂਗਾ ਆਪਣਾ, ਜਿਵੇਂ ਕਿ ਆਪਾਂ ਤੁਹਾਨੂੰ ਲੜੀਵਾਰ ਸੀਰੀਜ਼ ਬੁੱਲਾਂ ਨਾਲ ਜਾਣੂ ਕਰਵਾ ਰਹੇ ਹਾਂ 1 ਬਾਏ 1, ਉਸੇ ਸੀਰੀਜ਼ ਨੂੰ ਅੱਗੇ ਵਧਾਉਂਦੇ ਹੋਏ ਅੱਜ ਦਾ ਆਪਣਾ ਬੁੱਲ ਰਹੂਗਾ ਜਰਸੀ ਦਾ ਟੌਪ ਦਾ ਬੁੱਲ ਹੋਊਗਾ ਜੀ bond. ਉਸ ਬੁੱਲ ਬਾਰੇ ਤੁਹਾਨੂੰ ਆਪਾਂ ਡਿਟੇਲ ਵਿੱਚ ਦੱਸਾਂਗੇ ਕਿ ਇਸ ਬੁੱਲ ਦੇ ਅੰਕੜੇ ਆਪਾਂ ਨੂੰ ਕੀ ਕਹਿੰਦੇ ਨੇ, ਠੀਕ ਹੈ ਜੀ। ਤੇ ਇੱਕ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚਲੋ ਆਪਾਂ ਟਾਈਮ ਨਾ ਖਰਾਬ ਕਰਦੇ ਹੋਏ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜਿਹੜਾ ਇਹ ਬੁੱਲ ਆ, ਆਪਾਂ ਨੂੰ ABS company ਵਿੱਚੋਂ ਇਸ ਦਾ ਸੀਮਨ ਮਿਲ ਜਾਂਦਾ ਵਾ ਜੀ। ਇਹ ਜੈਨਮਿਕ ਟੈਸਟਡ ਬੁੱਲ ਆ ਜੀ। ਇਸ ਸਟੇਟਸ ਇਸ ਦਾ ਤੇ ਇਸ ਦਾ ਸੈਕਸਡ ਤੇ ਕਨਵੈਨਸ਼ਨਲ ਸੀਮਨ ਦੋਨੇ ਆਪਾਂ ਨੂੰ ਪ੍ਰਾਪਤ ਹੋ ਜਾਂਦੇ ਨੇ ਜੀ, ਠੀਕ ਆ ਜੀ। ਜੇ ਆਪਾਂ ਜੀ ਇਸ ਦੇ ਸਾਇਰ, ਮਤਲਬ ਕਿ ਇਸ ਦੇ ਪਿਤਾ ਦਾ ਨਾਂ ਦੇਖੀਏ ਤਾਂ ਇਸ ਦੇ ਪਿਤਾ ਦਾ ਨਾਂ ਹੈ ਜੀ ਮਾਈਕ, ਠੀਕ ਆ ਜੀ। ਜਿਹੜੀ ਇਸ ਦੀ ਪਿਤਾ ਦੇ ਮਾਂ ਦਾ ਮਿਲਕ ਰਿਕਾਰਡ ਰਿਹਾ ਜੀ 10,793 ਲੀਟਰ ਰਿਹਾ ਜੀ ਇੱਕ ਸਾਲ ਦਾ, ਜੋ ਕਿ ਤਕਰੀਬਨ 35 ਲੀਟਰ ਦੀ ਔਸਤ ਇੱਕ ਦਿਨ ਦੀ ਪੈ ਰਹੀ ਹੈ, ਜੋ ਕਿ ਬਹੁਤ ਹੀ ਚੰਗੀ ਮੰਨੀ ਜਾਂਦੀ ਹੈ ਜੀ। ਤੇ ਜੇ ਆਪਾਂ ਇਸ ਬੁੱਲ ਦੇ ਜਿਹੜੀਆਂ ਅੱਗੇ ਧੀਆਂ ਵਾ ਉਸ ਦੇ ਮਿਲਕ ਦਾ ਰਿਕਾਰਡ ਦੀ ਗੱਲ ਕਰੀਏ ਤਾਂ 5000 ਤੋਂ 6500 ਲੀਟਰ ਦੀ ਔਸਤ ਆ ਰਹੀ ਹੈ ਜੀ, ਜੋ ਕਿ ਤਕਰੀਬਨ 21 ਤੋਂ 22 ਲੀਟਰ ਦੇ ਦਰਮਿਆਨ ਰਹਿ ਰਿਹਾ ਵਾ, ਠੀਕ ਹੈ ਜੀ। ਬੀਟਾ ਸੀਜ਼ਨ ਇਸ ਦਾ A2 A2 ਹੈ, ਮਤਲਬ ਕਿ ਦੁੱਧ ਦੀ ਪਚਾਉਣ ਵਿੱਚ ਆਸਾਨੀ ਨਾਲ ਪਚਾਇਆ ਜਾ ਸਕਦਾ ਹੈ ਜੀ। JPI score ਦੇਖੋ ਜੀ, ਇਸ ਦਾ ਪਲੱਸ 140 ਹੈ। ਜਰਸੀ ਪਰਫਾਰਮੈਂਸ ਇੰਡੈਕਸ, ਇਸ ਦੇ ਵਿੱਚ ਲੇਵੇ ਦੇ ਆ ਜਾਂਦੇ ਆ ਜੀ ਸਾਰੇ, ਫੁੱਟ ਦਾ, ਆਪਣੇ ਪੈਰਾਂ ਦੇ ਸਕੋਰ ਸਾਰੇ ਆ ਜਾਂਦੇ ਆ, ਸਰੀਰ ਦਾ ਢਾਂਚਾ, ਸਰੀਰ ਦੀ ਬਣਤਰ, ਉਹਨਾਂ ਸਾਰਿਆਂ ਨੂੰ ਮਿਲਾ ਕੇ JPI score ਤਿਆਰ ਕੀਤਾ ਜਾਂਦਾ ਹੈ ਜੀ। ਜਿਸ ਤਰ੍ਹਾਂ HF ਦਾ TPI score ਹੁੰਦਾ, ਇਸ ਦਾ JPI score ਹੁੰਦਾ। ਇਹ 100 ਤੋਂ ਪਲੱਸ ਹੋਵੇ ਤਾਂ ਉਨਾ ਹੀ ਚੰਗਾ ਹੁੰਦਾ ਹੈ। ਇਸ ਦੀ ਐਵਰੇਜ 100 ਮੰਨੀ ਜਾਂਦੀ ਆ। 100 ਤੋਂ ਘੱਟ ਤਾਂ ਮਾੜਾ ਬੁੱਲ ਮੰਨਿਆ ਜਾਂਦਾ ਹੈ, 100 ਤੇ ਸਧਾਰਨ, ਤੇ ਇਸ ਬੁੱਲ ਦਾ ਪਲੱਸ 140 ਹੈ, ਜੋ ਕਿ ਇੱਕ ਟੌਪ ਦਾ ਬੁੱਲ ਕਹਿਲਾਇਆ ਜਾ ਸਕਦਾ ਹੈ ਜੀ। ਫੈਟ ਦੇਖੋ ਜੀ, ਇਸ ਦੀ 5.2% ਆ ਰਹੀ ਆ, ਪ੍ਰੋਟੀਨ 3.8 ਆ ਰਹੀ ਹੈ ਜੀ। ਸਮੈਟਿਕ ਸੈੱਲ ਸਕੋਰ ਇਸ ਦਾ ਲੋ ਹੈ, ਜੋ ਕਿ ਚੰਗੀ ਗੱਲ ਹੈ ਜੀ, ਮਤਲਬ ਕਿ ਲੇਵੇ ਦੀ ਇਨਫੈਕਸ਼ਨ ਨਹੀਂ ਆਵੇਗੀ ਬਿਲਕੁਲ। ਕਾਲਵਿੰਗ is easy ਕਾਲਵਿੰਗ, ਮਤਲਬ ਕਿ ਜਲਦੀ ਨਾਲ ਬੱਚਾ ਪੈਦਾ ਕਰ ਸਕਦੇ ਆ ਜੀ। ਅੰਡਰ ਟਰੇਟਸ, ਮਤਲਬ ਕਿ ਲੇਵੇ ਦੀਆਂ ਕੀ ਦਿੱਕਤਾਂ ਆ ਸਕਦੀਆਂ ਜਾਂ ਕੀ ਕਿੱਦਾਂ ਲੇਵਾ ਹੈ। ਗੁੱਡ ਅੰਡਰ ਸਪੋਰਟ, ਆਪਣਾ ਲੇਵਾ ਇਸ ਦਾ ਬਹੁਤ ਹੀ ਚੰਗਾ ਹੈ, ਦੁੱਧ ਵਾਸਤੇ ਚੰਗੀ ਸਪੋਰਟ ਕਰ ਸਕਦਾ ਹੈ ਜੀ। ਜਿਵੇਂ ਕਿ ਤੁਹਾਨੂੰ ਮੈਂ ਦੱਸ ਹੀ ਚੁੱਕਿਆ, ਇਸ ਦੇ ਪਿਤਾ ਦਾ ਨਾਮ ਹੈ ਮਾਈਕ, ID ਇਸ ਦੀ ਹੈਗੀ JY607 ਤੇ ਇਸ ਦੇ ਪਿਤਾ ਦਾ ਮਾਂ ਦਾ ਮਿਲਕ ਰਿਕਾਰਡ ਰਿਹਾ ਜੀ 10,138, ਜਿਵੇਂ ਕਿ ਤੁਹਾਨੂੰ ਪਹਿਲਾਂ ਮੈਂ ਦੱਸ ਚੁੱਕਿਆ ਵਾਂ। ਜੇ ਆਪਾਂ ਇਸ ਦੇ ਜੈਨੇਟਿਕ ਕਿਹਨਾਂ ਨਾਲ ਮਿਲਦੇ ਆ, ਮਤਲਬ ਕਿ ਬੂਨ ਬੁੱਲ ਹੋ ਗਿਆ, ਜਰਸੀ ਲਿਓ ਤੇ ਲੋਗਨ, ਇਹਨਾਂ ਬੁੱਲਾਂ ਦੇ ਨਾਲ ਰਲਦੇ ਮਿਲਦੇ ਇਸ ਦੇ ਜੈਨੇਟਿਕ ਨੇ ਜੀ। ਤੇ ਸੀਮਨ ਆਪਾਂ ਨੂੰ ਇਸ ਦਾ ਕਨਵੈਨਸ਼ਨਲ ਤੇ ਸੈਕਸਡ ਦੋਨੋਂ ਅਵੇਲੇਬਲ ਮਿਲ ਜਾਂਦੇ ਨੇ ਜੀ ABS company ਵੱਲੋਂ, ਠੀਕ ਹੈ ਜੀ।
ਤੇ ਜੇ ਆਪਾਂ ਇਸ ਦੀ ਮਿਲਕ ਦੀ ਪ੍ਰੋਡਕਸ਼ਨ ਦੇ ਵਿੱਚ ਕਿੰਨੀ ਗੇਨਿੰਗ ਕਰ ਰਿਹਾ, ਤਾਂ ਇਹ ਪਲੱਸ 170 ਤੋਂ ਜ਼ਿਆਦਾ ਹੀ ਕਰ ਰਿਹਾ ਹੈ ਜੀ, ਠੀਕ ਆ ਜੀ। 650 ਪਾਉਂਡ ਬਣ ਜਾਂਦੇ ਆ ਤੇ 170, ਮਤਲਬ ਕਿ ਬਹੁਤ ਹੀ ਚੰਗੀ ਮਿਲਕ ਦੀ ਪ੍ਰੋਡਕਸ਼ਨ ਵਧਾ ਰਿਹਾ ਹੈ। ਫੈਟ ਗੇਨ ਪਲੱਸ 30 ਤੋਂ 64% ਕਰ ਰਿਹਾ ਹੈ ਜੀ। JPI ਨੂੰ ਵੀ ਇਹ ਵਧਾ ਰਿਹਾ ਹੈ ਜੀ, ਠੀਕ ਆ ਜੀ। ਜਿਹੜਾ JPI score ਆ, ਉਹ ਅੱਗੇ ਜਿਵੇਂ ਜਿਵੇਂ ਇਸ ਦੀਆਂ ਵੱਛੀਆਂ ਆਉਣਗੀਆਂ, ਉਹਨਾਂ ਦਾ JPI score ਵੀ ਚੰਗਾ ਰਹੇਗਾ, ਠੀਕ ਆ ਜੀ। ਤੇ ਜੇ ਆਪਾਂ ਇਸ ਦੇ ਚੀਜ਼ ਮੈਰਿਟ ਦੀ ਗੱਲ ਕਰੀਏ, ਮਤਲਬ ਕਿ ਇਹ ਅਮਰੀਕਨ ਡਾਲਰ ਹੁੰਦਾ 577। ਇਹ ਆਪਣੀ ਸਾਰੀ ਲਾਈਫ ਵਿੱਚ ਮਾਲਕ ਨੂੰ ਦੁੱਧ ਦੇਣ ਵਿੱਚ ਇਸ ਦੀਆਂ ਵਛੜੀਆਂ ਜਿਹੜੀਆਂ ਹੋਣਗੀਆਂ, 577 ਪਾਉਂਡ ਵਧੇਰੇ ਕਮਾ ਕੇ ਦੇਣਗੀਆਂ ਜੀ। ਤੇ ਨੈਟ ਮੈਰਿਟ 505 ਹੈ ਜੀ। GFI, ਗ੍ਰੇਜ਼ਿੰਗ ਫਰੈਂਡਲੀ ਇੰਡੈਕਸ ਇਸ ਦਾ 66 ਹੈ ਜੀ। ਇਸ ਦਾ ਮਤਲਬ ਇਹ ਹੁੰਦਾ ਹੈ ਜੀ, ਇਹ ਬੁੱਲ ਘਾਹ ਚਰਾਈ ਉੱਤੇ ਪਾਲਣ ਵਾਲੀਆਂ ਗਾਵਾਂ ਲਈ ਕਿੰਨਾ ਵਧੀਆ ਹੋਵੇਗਾ ਜੀ। ਇਹ ਇੱਕ ਉੱਚਾ ਸਕੋਰ ਮੰਨਿਆ ਜਾਂਦਾ ਹੈ, ਪਲੱਸ 66। ਪਲੱਸ 66 ਦਾ ਮਤਲਬ ਹੈ ਕਿ ਬੌਂਡ ਜਰਸੀ ਬੁੱਲ ਦੀਆਂ ਜਿਹੜੀਆਂ ਵੱਛੀਆਂ ਚਰਾਈ ਸਿਸਟਮ, ਗ੍ਰੇਜ਼ਿੰਗ ਸਿਸਟਮ ਲਈ ਬਹੁਤ ਵਧੀਆ ਰਹਿਣਗੀਆਂ, ਠੀਕ ਹੈ ਜੀ। ਵਧੀਆ ਸਰੀਰਕ ਢਾਂਚਾ ਹੋਊਗਾ, ਮਜ਼ਬੂਤ ਪੈਰਾਂ ਦੀਆਂ ਹੋਣਗੀਆਂ, ਸਿਹਤਮੰਦ ਅਤੇ ਲੰਬੀ ਉਮਰ ਵਾਲੀਆਂ ਗਾਈਆਂ ਹੋਣਗੀਆਂ, ਕੁਦਰਤੀ ਮਾਹੌਲ 'ਚ ਚੰਗੀ ਉਤਪਾਦਨ ਕਰਦੀਆਂ ਰਹਿਣਗੀਆਂ ਗਾਈਆਂ ਜੀ। ਇਹ ਜਿਹੜੇ ਆਪਣੇ ਕਿਸਾਨ ਘਾਹ ਉੱਤੇ ਜਿਵੇਂ ਗਾਈਆਂ ਨੂੰ ਚਰਾ ਕੇ ਪਾਲਦੇ ਆ, ਜਿਵੇਂ ਕਿ ਪੰਜਾਬ, ਹਿਮਾਚਲ ਜੈਵਿਕ ਖੇਤੀ ਵਾਲੇ, ਬੌਂਡ ਬੁੱਲ ਉਹਨਾਂ ਲਈ ਬੈਸਟ ਆਪਸ਼ਨ ਹੈ, ਠੀਕ ਹੈ ਜੀ। ਤੇ ਅੱਗੇ ਇਸ ਦਾ ਆ ਗਿਆ ਜੀ SCR, sire conception rate plus 2.6। ਇਸ ਦਾ ਇਹ ਮਤਲਬ ਹੈ ਜੀ ਕਿ ਇਹ ਦਰਸਾਉਂਦਾ ਹੈ ਕਿ ਬੁੱਲ ਦੇ ਸੀਮਨ ਨਾਲ ਵੱਛੀਆਂ ਗਰਭਵਤੀ ਹੋਣ ਦੀ ਸੰਭਾਵਨਾ ਕਿੰਨੀ ਹੈ। SCR plus 2.6 ਦਾ ਮਤਲਬ ਹੈ ਇਹ ਇੱਕ ਉੱਚਾ ਤੇ ਬਹੁਤ ਚੰਗਾ ਸਕੋਰ ਮੰਨਿਆ ਗਿਆ ਹੈ ਜੀ। ਮਤਲਬ ਕਿ ਬੌਂਡ ਜਰਸੀ ਬੁੱਲ ਦਾ ਸੀਮਨ ਸਿਰਫ ਜੈਨੇਟਿਕ ਹੀ ਨਹੀਂ, ਪਰ ਗਰਭ ਧਾਰਨ ਵਿੱਚ ਵੀ ਵਧੀਆ ਹੈ, ਠੀਕ ਹੈ ਜੀ। ਉੱਚ SCR ਵੱਛੀਆਂ ਜਲਦੀ ਗਰਭਵਤੀ ਹੋਣਗੀਆਂ, ਜਿਹੜੀਆਂ ਘੱਟ ਸੀਮਨ ਇੱਕ ਜਾਂ ਦੋ ਸਟਰਾ 'ਚ ਹੀ ਕੰਮ ਬਣੇਗਾ, ਠੀਕ ਹੈ ਜੀ। ਇਸ ਦਾ ਇਹ ਆਪਾਂ ਨੂੰ ਫਾਇਦਾ, ਜਿਵੇਂ ਇੱਕ ਸਟਰਾ ਜਾਂ ਵੱਧ ਤੋਂ ਵੱਧ ਦੋ ਸਟਰਾ ਦੇ ਵਿੱਚ ਹੀ ਵੱਛੀ ਆਪਣੀ ਗਰਭਵਤੀ ਧਾਰਨ ਕਰ ਲਊਗਾ ਜੀ। ਵਧੀਆ ਕਨਸੈਪਸ਼ਨ ਰੇਟ, ਘੱਟ ਖਰਚਾ ਤੇ ਜ਼ਿਆਦਾ ਲਾਭ ਹੋਊਗਾ ਜੀ। ਵਧੀਆ ਸੀਮਨ ਕੁਆਲਿਟੀ, ਠੰਡੇ ਖੇਤਰਾਂ ਤੇ ਸਧਾਰਨ ਪਰਿਸਥਿਤੀ ਵਿੱਚ ਵੀ ਚੰਗਾ ਕੰਮ ਕਰੂਗਾ, ਠੀਕ ਹੈ ਜੀ। ਇਹ ਇਸ ਦਾ ਮਤਲਬ ਸੀ SCR plus 2.6, ਜੋ ਕਿ ਕਿਸਾਨ ਲਈ ਇੱਕ ਵਧੀਆ ਚੋਣ ਹੈ। ਜਦੋਂ ਗਾਂ ਜਾਂ ਜਰਸੀ ਵੱਛੀ ਨੂੰ ਜਲਦੀ ਗਰਭਵਤੀ ਕਰਵਾਉਣਾ ਹੋਵੇ, ਤਾਂ ਤੁਸੀਂ ਸੈਕਸਡ ਜਾਂ ਕਨਵੈਨਸ਼ਨਲ ਸੀਮਨ ਦੀ ਉਪਲਬਧਤਾ ਦਾ ਮੁੱਲ ਕਰਕੇ ਆਪਣਾ ਉਸ ਨੂੰ ਗਰਭਵਤੀ ਧਾਰਨ ਕਰ ਸਕਦੇ ਆ ਜੀ, ਠੀਕ ਹੈ ਜੀ। A2A2 ਇਸ ਦਾ ਮਿਲਕ ਹੈ ਜੀ। ਕਾਪਾ ਸੀਜ਼ਨ ਇਸ ਦਾ BB ਹੈ, ਚੀਜ਼ ਬਣਾਉਣ ਲਈ ਵਧੀਆ ਹੈ, ਠੀਕ ਹੈ ਜੀ। ਜਿਵੇਂ ਕਿ ਆਪਾਂ ਪਿਛਲੀ ਵੀਡੀਓ ਵਿੱਚ ਇਸ ਬਾਰੇ ਵਿਸਥਾਰ ਨਾਲ ਦੱਸਿਆ ਸੀਗਾ ਕਾਪਾ ਸੀਜ਼ਨ ਬਾਰੇ, ਤਾਂ ਤੁਸੀਂ ਪਿਛਲੀ ਵੀਡੀਓ ਜਾ ਕੇ ਚੈੱਕ ਕਰ ਸਕਦੇ ਆ ਕਿ BB ਦਾ ਕੀ ਮਤਲਬ ਹੈ, ਠੀਕ ਹੈ ਜੀ। ਤੇ ਬੀਟਾ ਸੀਜ਼ਨ ਇਸ ਦਾ A2A2 ਹੈ ਜੀ।
ਠੀਕ ਹੈ ਜੀ, ਇਹ ਸੀ ਆਪਣਾ ਅੱਜ ਦਾ ਬੁੱਲ ਜਰਸੀ ਦਾ bond. ਹੁਣ ਜੇ ਆਪਾਂ ਦੇਖੀਏ ਵੀ bond ਬੁੱਲ ਜਿਹੜਾ ਜਰਸੀ ਨਸਲ ਦਾ, ਇਸ ਦਾ ਜਿਹੜਾ ਸੀਮਨ ਆ ਉਹ ਕਿਹੜੀਆਂ ਵੱਛੀਆਂ, ਕਿਹੜੇ ਬੁੱਲ ਦੀਆਂ ਵੱਛੀਆਂ 'ਤੇ ਭਰਾਇਆ ਜਾ ਸਕਦਾ ਹੈ। ਠੀਕ ਹੈ ਜੀ, ਜਿਵੇਂ ਕਿ ਪਿਓਰ ਜਰਸੀ ਹੋ ਗਈ, ਉਸ 'ਤੇ ਭਰਾਇਆ ਜਾ ਸਕਦਾ, ਹਾਈ ਗ੍ਰੇਡ ਜਰਸੀ ਹੋ ਗਈ, ਜਾਂ ਜਿਹੜੀ ਜਰਸੀ ਕ੍ਰਾਸ ਬਰੀਡ ਹੋ ਗਈ, 75% ਤੋਂ ਉੱਪਰ ਹੋਵੇ ਜਰਸੀ ਕ੍ਰਾਸ ਬਰੀਡ, ਉਸ 'ਤੇ ਜਰਸੀ 'ਤੇ ਭਰਾਇਆ ਜਾ ਸਕਦਾ ਜੀ। ਠੀਕ ਹੈ ਜੀ, ਇਸ ਦੇ ਨਾਲ ਆਪਾਂ ਨੂੰ ਕੀ ਫਾਇਦਾ ਹੋਊਗਾ? ਦੁੱਧ, ਚਰਬੀ, ਫੈਟ, ਪ੍ਰੋਟੀਨ ਵਿੱਚ ਵਾਧਾ ਹੋਊਗਾ, ਉੱਚਾ ਫਰਟੀਲਿਟੀ ਰੇਟ ਮਿਲੂਗਾ ਜੀ, A to 8 ਦੁੱਧ ਪ੍ਰਾਪਤ ਹੋਊਗਾ, ਵਧੀਆ ਸ਼ੁੱਧਤਾ ਵਾਲੀ ਜਰਸੀ ਲਾਈਨ ਆਪਾਂ ਨੂੰ ਮਿਲੂਗੀ ਜੀ, ਮਤਲਬ ਕਿ ਵਧੀਆ ਬਰੀਡਿੰਗ ਆਪਾਂ ਕਰ ਸਕਦੇ ਹਾਂ ਜੀ। ਅਤੇ ਇੱਕ ਆਪਾਂ ਜਰਸੀ ਕ੍ਰਾਸ HF ਜਾਂ ਜਰਸੀ ਕ੍ਰਾਸ ਦੇਸੀ ਕ੍ਰਾਸ ਬਰੀਡ ਵੱਛੀਆਂ 'ਤੇ ਵੀ ਆਪਾਂ ਇਸ ਬੁੱਲ ਦਾ ਸੀਮਨ ਭਰਾ ਸਕਦੇ ਹਾਂ। ਜਿਵੇਂ ਕਿ ਜਰਸੀ ਜੇ ਆਪਾਂ ਕ੍ਰਾਸ HF 'ਤੇ ਕਰਾਉਣਾ ਤਾਂ ਉਹ HF 50 ਤੋਂ 75% ਦੇ ਵਿੱਚ ਹੋਵੇ। ਠੀਕ ਹੈ ਜੀ, ਪਿਓਰ HF ਨਹੀਂ, 50 ਤੋਂ 75% ਕ੍ਰਾਸ HF ਹੋਵੇ। ਸਾਹੀਵਾਲ ਤੇ ਕ੍ਰਾਸ ਜਰਸੀ, ਜਰਸੀ ਕ੍ਰਾਸ ਗਿਰ, ਠੀਕ ਹੈ ਜੀ, ਇਹਨਾਂ ਦੇ ਵੀ ਆਪਾਂ ਕਰਾ ਸਕਦੇ। ਇਹਨਾਂ ਦੇ ਕੀ ਫਾਇਦਾ ਹੋਊਗਾ? ਮੁੱਢਲਾ ਕ੍ਰਾਸ ਬਰੀਡ ਦੁੱਧ ਅਤੇ ਚਰਬੀ ਦੋਹਾਂ ਵਧੀਆ ਹੋਣਗੇ, ਮਤਲਬ ਕਿ HF ਦੇ ਨਾਲ ਭਰਾ ਕੇ ਆਪਾਂ ਨੂੰ ਮਿਲਕ ਦੇ ਵਿੱਚ ਵਾਧਾ ਮਿਲ ਸਕਦਾ ਅਤੇ ਚਰਬੀ ਤੇ ਫੈਟ ਵੀ ਮਿਲ ਸਕਦੀ ਆ। ਜਿਹੜੀ ਫਰਟੀਲਿਟੀ ਆ ਉਹ ਚੰਗੀ ਹੋਊਗੀ। ਹਾਈ GFI grass friendly ਦਾ ਲਾਭ ਚਰਾਈ ਉੱਤੇ ਉਤਪਾਦਨ ਵਾਲੇ ਕਿਸਾਨਾਂ ਲਈ ਇਸ ਦਾ ਲਾਭ ਹੋਵੇਗਾ। ਠੀਕ ਹੈ ਜੀ, ਅਤੇ ਕਿੰਨਾ ਬੁੱਲਾਂ 'ਤੇ ਨਹੀਂ ਭਰਾਉਣਾ ਚਾਹੀਦਾ? ਪਿਓਰ HF ਵੱਛੀਆਂ 'ਤੇ ਨਾ ਭਰਾਓ। ਠੀਕ ਆ, ਜਰਸੀ ਤੋਂ ਵੱਧ ਉੱਚ ਮਿਲਕ ਯੀਲਡ ਦੇ ਵਾਧੇ ਦੀ ਲੋੜ ਹੋਣ ਕਰਕੇ ਪਿਓਰ HF ਵੱਛੀਆਂ ਦੇ ਨਾ ਭਰਾਓ ਜੀ। ਠੀਕ ਆ ਜੀ, ਮੋਟੀ ਦੇਸੀ ਨਸਲਾਂ ਜਿਵੇਂ ਕਿ ਸਾਹੀਵਾਲ, ਥਾਰ ਪਾਰਕਰ ਉੱਤੇ ਨਾ ਭਰਾਓ, ਜੇ ਤੁਸੀਂ ਉਹਨਾਂ ਦੀ ਸੰਭਾਵੀ ਨਸਲ ਨੂੰ ਦੇਸੀ ਢੰਗ ਨਾਲ ਰੱਖਣਾ ਚਾਹੁੰਦੇ ਹੋ ਤਾਂ। ਠੀਕ ਹੈ ਜੀ, ਇੱਕ ਵਾਰ ਫਿਰ ਦੱਸ ਦਿੰਦਾ ਜੀ ਕਿਹਨਾਂ ਦੇ ਭਰਾਉਣਾ। ਜਰਸੀ ਪਿਓਰ, ਜਰਸੀ ਕ੍ਰਾਸ 75% ਤੋਂ ਉੱਪਰ ਹੋਵੇ, ਜਰਸੀ ਕ੍ਰਾਸ HF ਅਤੇ ਜਿਹੜੀ ਪਿਓਰ HF ਉਸ ਦੇ ਨਹੀਂ, ਪਿਓਰ ਸਾਹੀਵਾਲ ਦੇ ਨਹੀਂ, ਜਰਸੀ ਕ੍ਰਾਸ ਸਾਹੀਵਾਲ ਅਤੇ ਜਰਸੀ ਕ੍ਰਾਸ ਗਿਰ। ਠੀਕ ਹੈ ਜੀ, ਇਹਨਾਂ ਦੇ ਆਪਾਂ ਭਰਾ ਕੇ ਚੰਗਾ ਲਾਭ ਤੇ ਬਰੀਡ ਵਿੱਚ ਵਾਧਾ ਕਰ ਸਕਦੇ ਹਾਂ। ਠੀਕ ਹੈ ਜੀ, ਇਹ ਸੀ ਆਪਣਾ ਅੱਜ ਦਾ ਬੁੱਲ bond. ਠੀਕ ਹੈ ਜੀ, ਜੇ ਆਪਣਾ ਵੀਡੀਓ ਚੰਗੀ ਲੱਗੇ ਤਾਂ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।